ਪੜ੍ਹਾਈ ਦੇ ਨਾਲ ਨਾਲ ਖੇਡਾਂ ਦਾ ਵੀ ਜੀਵਨ ਦੇ ਵਿੱਚ ਬੜਾ ਮਹੱਤਵਪੂਰਨ ਹੈ। ਖੇਡਾਂ ਦੇ ਮਾਧਿਅਮ ਰਾਹੀਂ ਵਿਅਕਤੀ ਦੇ ਜੀਵਨ ਦੇ ਵਿੱਚ ਸੰਸਕਾਰ ਆਉਂਦੇ ਨੇ। ਜਿਨ ਅੱਜ Mansa ਦੇ ਵਿੱਚ ਜਿਹੜਾ ਇੱਥੇ ਦਾ ਬੜਾ ਪ੍ਰਸਿੱਧ, ਔਰ ਇਕੱਲੇ ਮਾਨਸੇ ਦਾ ਹੀ ਨਹੀਂ, ਅੱਜ ਤਾਂ ਸਾਰੇ ਪੰਜਾਬ ਦੇ ਵਿੱਚ ਬੜਾ ਪ੍ਰਸਿੱਧ ਇਹ ਵਿਦਿਆਲਿਆ ਹੈ। ਜਿਸ ਤਰ੍ਹਾਂ ਪਰਿਆਵਰਨ ਦੀ ਰੱਖਿਆ ਦੇ ਬਾਰੇ ਵੀ ਚਰਚਾ ਹੋਈ ਹੈ, ਪਰਿਵਾਰਾਂ ਦੇ ਬਾਰੇ ਵੀ ਚਰਚਾ ਹੋਈ ਹੈ। ਸਰਦਾਰ ਚੇਤਨ ਸਿੰਘ ਜੀ ਸਰਵਹਿੱਤਕਾਰੀ ਵਿੱਦਿਆ ਮੰਦਿਰ ਸਕੂਲ ਦੇ ਖੇਲ ਕੂਦ ਪ੍ਰਤੀਯੋਗਿਤਾ ਜਿਹੜੀ ਕਿ ਹਰ ਸਾਲ ਇੱਥੇ ਮਨਾਈ ਜਾਂਦੀ ਹੈ।
ਅਤੇ ਇਸ ਤੋਂ ਇਲਾਵਾ ਜੋ ਇਸ ਸਕੂਲ ਦੇ ਬੱਚੇ ਨੈਸ਼ਨਲ ਲੈਵਲ ਤੇ ਜਾਂ ਸਟੇਟ ਲੈਵਲ ਤੇ ਪਹਿਲਾਂ ਹੀ ਜਿੱਤ ਕੇ ਆਏ ਸੀ, ਉਹਨਾਂ ਨੂੰ ਵੀ ਪ੍ਰਾਈਜ਼ ਦਿੱਤੇ ਗਏ। ਦੂਸਰੇ ਦਿਨ ਇਹ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜੋ ਸੈਰੀਮਨੀ ਹੋਈ ਅੱਜ, ਉਹਦੇ ਵਿੱਚ ਜੋ ਜੇਤੂ ਵਿਦਿਆਰਥੀ ਸੀ ਉਹਨਾਂ ਨੂੰ ਇਨਾਮ ਦਿੱਤੇ ਗਏ।
ਹਰ ਸਾਲ ਦੀ ਤਰ੍ਹਾਂ ਜੇ ਇਹ ਜਿਹੜੀ ਇਹ ਸਪੋਰਟਸ ਮੀਟ ਜਿਹੜੀ ਸਕੂਲ ਵਿੱਚ ਕਰਵਾਈ ਜਾਂਦੀ ਹੈ, ਉਹ ਬੱਚਿਆਂ ਨੂੰ ਮੋਟੀਵੇਸ਼ਨ ਵਾਸਤੇ ਹੀ ਕਰਾਈ ਜਾਂਦੀ ਹੈ ਕਿ ਉਹਨਾਂ ਦੇ ਸਰੀਰ ਵਿੱਚ ਫਿਟਨੈਸ ਰਹੇ ਤੇ
ਸਕੂਲ ਦੇ ਖੇਲ ਕੂਦ ਪ੍ਰਤੀਯੋਗਿਤਾ ਜਿਹੜੀ ਕਿ ਹਰ ਸਾਲ ਇੱਥੇ ਮਨਾਈ ਜਾਂਦੀ ਹੈ, ਉਸ ਦੇ ਪੁਰਸਕਾਰ ਵਿਤਰਨ ਕਾਰਜਕ੍ਰਮ ਦੇ ਆਉਣ ਦਾ ਸੁਭਾਗਿਆ ਪ੍ਰਾਪਤ ਹੋਇਆ ਤੇ ਇਸ ਦੇ ਲਈ ਮੈਂ ਸਕੂਲ ਦੀ ਮੈਨੇਜਿੰਗ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਸ ਮੌਕੇ ਮੈਨੂੰ ਯਾਦ ਕੀਤਾ। ਵਿੱਦਿਆ ਭਾਰਤੀ ਵੱਲੋਂ ਸਾਰੇ ਦੇਸ਼ ਭਰ ਦੇ ਵਿੱਚ ਲਗਭਗ ਪੱਚੀ ਹਜ਼ਾਰ ਤੋਂ ਵੱਧ ਵਿਦਿਆਲੇ ਚਲਾਏ ਜਾ ਰਹੇ ਨੇ। ਪੜ੍ਹਾਈ ਦੇ ਨਾਲ ਨਾਲ ਖੇਡਾਂ ਦਾ ਵੀ ਜੀਵਨ ਦੇ ਵਿੱਚ ਬੜਾ ਮਹੱਤਵਪੂਰਨ ਹੈ। ਖੇਡਾਂ ਦੇ ਮਾਧਿਅਮ ਰਾਹੀਂ ਵਿਅਕਤੀ ਦੇ ਜੀਵਨ ਦੇ ਵਿੱਚ ਸੰਸਕਾਰ ਆਉਂਦੇ ਨੇ, ਜਿਨ੍ਹਾਂ ਸੰਸਕਾਰਾਂ ਕਰਕੇ ਉਸ ਦਾ ਜੀਵਨ ਵਧੀਆ ਚੱਲਦਾ ਹੈ ਤੇ ਨਾਲੇ ਉਹ ਦੇਸ਼ ਔਰ ਸਮਾਜ ਨੂੰ ਵੀ ਬਹੁਤ ਕੁਝ ਦੇ ਜਾਂਦਾ ਹੈ। ਮੈਨੂੰ ਲੱਗਦਾ ਹੈ ਕਿ ਅੱਜ ਪੰਜਾਬ ਦੇ ਵਿੱਚ ਜੋ ਵੀ ਸਮੱਸਿਆਵਾਂ ਨੇ, ਉਹਨਾਂ ਸਾਰੀ ਸਮੱਸਿਆਵਾਂ ਦੀ ਵੀ ਚਰਚਾ ਇੱਥੇ ਹੋਈ ਹੈ। ਜਿਸ ਤਰ੍ਹਾਂ ਪਰਿਆਵਰਨ ਦੀ ਰੱਖਿਆ ਦੇ ਬਾਰੇ ਵੀ ਚਰਚਾ ਹੋਈ ਹੈ, ਪਰਿਵਾਰਾਂ ਦੇ ਬਾਰੇ ਵੀ ਚਰਚਾ ਹੋਈ ਹੈ ਔਰ ਜਿਸ ਤਰ੍ਹਾਂ ਅੱਜ ਇੱਥੇ ਦੀ ਮੈਨੇਜਮੈਂਟ ਕਮੇਟੀ ਨੇ, ਵਿਦਿਆਰਥੀਆਂ ਨੇ ਔਰ ਉਹਨਾਂ ਦੇ ਮਾਤਾ ਪਿਤਾ ਨੇ ਸੰਕਲਪ ਲਿਆ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਜਾ ਕੇ ਜਿੱਥੇ ਪਰਿਆਵਰਨ ਦੀ ਰੱਖਿਆ ਲਈ ਵ੍ਰਿਕਸ਼ ਲਗਾਵਾਂਗੇ, ਪਾਣੀ ਦੀ ਬਚਤ ਕਰਾਂਗੇ, ਵੈਸੇ ਹੀ ਛੂਆਛਾਤ, ਜਾਤ ਪਾਤ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਵੀ ਆਪਣੇ ਪਰਿਵਾਰ, ਪਿੰਡ ਦੇ ਵਿੱਚ ਸਾਰਿਆਂ ਦਾ ਸਨਮਾਨ ਕਰਨਾ ਔਰ ਜਿਹੜੀ ਇੱਕ ਨਿਰਾਸ਼ਾ ਦੀ ਭਾਵਨਾ ਸਮਾਜ ਦੇ ਵਿੱਚ ਫੈਲ ਰਹੀ ਹੈ, ਉਸ ਤੋਂ ਦੂਰ ਕਰਕੇ ਉਤਸ਼ਾਹ ਦਾ ਵਾਤਾਵਰਣ ਆਪਣੇ ਪਿੰਡ ਦੇ ਵਿੱਚ ਬਣੇ, ਇਸ ਦੇ ਲਈ ਵੀ ਸਾਰਿਆਂ ਨੇ ਸੰਕਲਪ ਲਿਆ। ਅੱਜ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੇ ਬਲੀਦਾਨ ਦਿਹਾੜੇ ਨੂੰ ਸਾਢੇ ਤਿੰਨ ਸੌ ਸਾਲ ਪੂਰੇ ਹੋ ਰਹੇ ਨੇ, ਅੱਜ ਇਸ ਮੌਕੇ ਤੇ ਉਹਨਾਂ ਨੂੰ ਵੀ ਯਾਦ ਕੀਤਾ ਗਿਆ। ਤਾਂ ਮੈਂ ਫਿਰ ਇੱਕ ਵਾਰੀ ਵਿੱਦਿਆ ਭਾਰਤੀ ਦੇ ਇਸ ਵਿਦਿਆਲਿਆ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਇਹ ਵਿਦਿਆਲਿਆ ਸਿਰਫ ਸਿੱਖਿਆ ਹੀ ਨਹੀਂ, ਸਿਰਫ ਕੈਰੀਅਰ ਹੀ ਨਹੀਂ, ਕਰੈਕਟਰ ਨਿਰਮਾਣ ਦੀ ਪ੍ਰਕਿਰਿਆ ਨੂੰ ਵੀ ਅੱਗੇ ਵਧਾ ਰਿਹਾ। ਅੱਛੇ ਚਰਿੱਤਰਵਾਨ ਲੋਕ ਹੀ ਅੱਛੇ ਸਮਾਜ ਦਾ ਨਿਰਮਾਣ ਕਰਦੇ ਆ। ਮੈਨੂੰ ਲੱਗਦਾ ਕਿ ਵਿੱਦਿਆ ਭਾਰਤੀ ਆਪਣੇ ਇਸ ਉਦੇਸ਼ ਦੇ ਸਫਲ ਰਹੀ ਹੈ ਔਰ ਇਸ ਸਾਰੇ ਕਾਰਜਕ੍ਰਮ ਦੇ ਲਈ ਇੱਥੇ ਦੇ ਪ੍ਰਬੰਧਕਾਂ ਦਾ, ਵਿਦਿਆਰਥੀਆਂ ਦਾ, ਮੈਨੇਜਮੈਂਟ ਕਮੇਟੀ ਦਾ ਔਰ ਸਾਰੇ ਖਾਸ ਤੌਰ ਤੇ ਜਿਹੜੇ ਮਾਤਾ ਪਿਤਾ ਇੰਨੀ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਅੱਜ ਆਏ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਔਰ ਆਸ਼ਾ ਕਰਦਾ ਹਾਂ ਕਿ ਉਹਨਾਂ ਦਾ ਸਹਿਯੋਗ ਹਮੇਸ਼ਾ ਇਸ ਵਿਦਿਆਲਿਆ ਨੂੰ ਇਸੇ ਤਰ੍ਹਾਂ ਮਿਲਦਾ ਰਹੇਗਾ। ਸ਼ੁਕਰੀਆ, ਧੰਨਵਾਦ ਜੀ।
ਮੈਂ ਡਾਕਟਰ ਬਲਦੇਵ ਰਾਜ, ਪ੍ਰੈਜ਼ੀਡੈਂਟ, ਸਰਦਾਰ ਚੇਤਨ ਸਿੰਘ ਸਰਵਹਿੱਤਕਾਰੀ ਵਿੱਦਿਆ ਮੰਦਰ Mansa. ਅੱਜ ਸਰਦਾਰ ਚੇਤਨ ਸਿੰਘ ਜੀ ਦੇ ਇੱਕ ਸੌ ਦਸਵੇਂ ਜਨਮ ਦਿਨ ਦਿਹਾੜੇ ਤੇ ਇਹ ਸਪੋਰਟਸ ਮੀਟ ਤੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜੋ ਸਮਾਰੋਹ ਕਰਵਾਇਆ ਗਿਆ, ਉਸ ਵਿੱਚ ਵੱਖ-ਵੱਖ ਘੱਟ ਤੋਂ ਘੱਟ ਸਾਰੇ ਸਕੂਲ ਦੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਭਾਗ ਲਿਆ ਤੇ ਉਸ ਤੋਂ ਬਾਅਦ ਦੂਸਰੇ ਦਿਨ ਇਹ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜੋ ਸੈਰੀਮਨੀ ਹੋਈ ਅੱਜ, ਉਹਦੇ ਵਿੱਚ ਜੋ ਜੇਤੂ ਵਿਦਿਆਰਥੀ ਸੀ ਉਹਨਾਂ ਨੂੰ ਇਨਾਮ ਦਿੱਤੇ ਗਏ ਅਤੇ ਇਸ ਤੋਂ ਇਲਾਵਾ ਜੋ ਇਸ ਸਕੂਲ ਦੇ ਬੱਚੇ ਨੈਸ਼ਨਲ ਲੈਵਲ ਤੇ ਜਾਂ ਸਟੇਟ ਲੈਵਲ ਤੇ ਪਹਿਲਾਂ ਹੀ ਜਿੱਤ ਕੇ ਆਏ ਸੀ, ਉਹਨਾਂ ਨੂੰ ਵੀ ਪ੍ਰਾਈਜ਼ ਦਿੱਤੇ ਗਏ। ਧੰਨਵਾਦ।
ਬੱਚਿਆਂ ਨੂੰ ਕੀ ਸੁਨੇਹਾ ਦਵੋਗੇ ਸਰ, ਕਿਉਂਕਿ ਜਿਹੜੇ ਬੱਚੇ ਮੋਟੀਵੇਟ ਹੋ ਰਹੇ ਨੇ ਜਾਂ ਕਿਤੇ ਨਾ ਕਿਤੇ ਡੀਮੋਟੀਵੇਟ ਨੇ, ਘਰਾਂ ਦੇ ਵਿੱਚ ਬੈਠੇ ਰਹਿੰਦੇ ਨੇ ਜਾਂ ਸੋਚਦੇ ਨੇ ਵੀ ਅਸੀਂ ਇਹ ਕਰ ਸਕਦੇ ਹਾਂ ਪਰ ਇੱਛਾ ਨਹੀਂ ਬਣਦੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਰ ਸਾਲ ਦੀ ਤਰ੍ਹਾਂ ਜੇ ਇਹ ਜਿਹੜੀ ਇਹ ਸਪੋਰਟਸ ਮੀਟ ਜਿਹੜੀ ਸਕੂਲ ਵਿੱਚ ਕਰਵਾਈ ਜਾਂਦੀ ਹੈ, ਉਹ ਹੀ ਬੱਚਿਆਂ ਨੂੰ ਮੋਟੀਵੇਸ਼ਨ ਵਾਸਤੇ ਹੀ ਕਰਾਈ ਜਾਂਦੀ ਹੈ ਕਿ ਉਹਨਾਂ ਦੇ ਸਰੀਰ ਵਿੱਚ ਫਿਟਨੈਸ ਰਹੇ ਤੇ ਉਹ ਲਗਾਤਾਰ ਆਪਣੀ ਪੜ੍ਹਾਈ ਦੇ ਵਿੱਚ ਅਗਰਸਰ ਰਹਿਣ, ਕਿਉਂਕਿ ਜੇ ਬੱਚਿਆਂ ਦੇ ਸਰੀਰ ਖਾਣ ਪਾਣ ਫਿੱਟ ਹੋਊਗਾ ਤਾਂ ਹੀ ਉਹ ਅੱਗੇ ਆਪਣੀ ਪੜ੍ਹਾਈ ਵਧੀਆ ਤਰੀਕੇ ਨਾਲ ਕਰਨ।